ਸਿੱਧੂ ਜਠੇਰੇ ਪਿੰਡ ਭੀਣ ਮੇਲਾ 25 ਮਈ। ਸਿੱਧੂ ਜਠੇਰੇ ਪਿੰਡ ਭੀਣ ਨਵਾਂਸ਼ਹਿਰ 25 ਮਈ ਨੂੰ ਬੜੀ ਧੂਮਧਾਮ ਨਾਲ ਮੇਲਾ ਮਨਾਇਆ ਜਾ ਰਿਹਾ ਹੈ। ਜਾਣਕਾਰੀ ਦਿੰਦੇ ਹੋਏ ਸੇਵਾਦਾਰ ਸਤਨਾਮ ਸਿੰਘ ਸਿੱਧੂ। ਸਿੱਧੂ ਜਠੇਰੇ ਪਿੰਡ ਭੀਣ।
ਬੋਲ ਸੱਚੇ ਦਰਬਾਰ ਕੀ ਜੈ।
ਹਾਂਜੀ, ਅੱਜ ਸਿੱਧੂ ਜਠੇਰੇ ਸੇਵਾ ਵੈਲਫੇਅਰ ਕਮੇਟੀ ਰਜਿਸਟਰ ਪਿੰਡ ਭੀਣ ਜੀ, ਮੈਂ ਮੁੱਖ ਸੇਵਾਦਾਰ ਸਤਨਾਮ ਸਿੰਘ ਕਮਲ ਸਿੱਧੂ। ਅਸੀਂ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜਿੰਨੇ ਵੀ ਸਾਡੇ ਪਰਿਵਾਰ ਆ, ਸਿੱਧੂ ਭਰਾ NRI ਆ, ਜਿੰਨੇ ਵੀ ਦੇਸਾਂ ਵਿਦੇਸਾਂ ਵਿੱਚ ਵੱਸਦੇ, ਅਸੀਂ ਸਾਰੀਆਂ ਸੰਗਤਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਜੀ ਦਾ ਸਾਲਾਨਾ ਮੇਲਾ 25 ਮਈ 2025 ਦਿਨ ਐਤਵਾਰ ਜੀ। ਅਸੀਂ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਬਾਬਾ ਜੀ ਦੇ ਦਰਬਾਰ ਤੇ ਪਹੁੰਚੋ, ਸਾਰੇ ਰਲ ਮਿਲ ਕੇ ਸੇਵਾ ਕਰਾਓ। ਜਿੰਨੇ ਵੀ ਸਾਡੇ ਪਰਿਵਾਰ ਹੈ, ਜਿੰਨੇ ਸਾਡੇ ਭੈਣ ਭਰਾ ਆ, ਸਾਰਿਆਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਸਾਰੇ ਬਾਬਾ ਜੀ ਦੇ ਨਾਲ ਰਲ ਕੇ ਸੇਵਾ ਕਰਾਓ ਸਾਡੇ ਨਾਲ ਤੇ ਸਾਰੇ ਰਲ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਤੇ ਬਾਬਿਆਂ ਦਾ ਲੰਗਰ ਵੀ ਟੁੱਟ ਵਰਤਾਇਆ ਜਾਣਾ ਸੰਗਤਾਂ ਵੱਲੋਂ ਤੇ ਸੰਗਤਾਂ ਦੇ ਸਹਿਯੋਗ ਨਾਲ ਸਾਰੇ ਕੰਮ ਹੁੰਦੇ ਆ ਜੀ ਦਰਬਾਰ ਤੇ। ਤੇ ਅਸੀਂ ਸਾਰੀਆਂ ਸੰਗਤਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜਿੰਨਾ ਵੀ ਆਪਣਾ ਸਹਿਯੋਗ ਬਣਦਾ ਵੱਧ ਚੜ੍ਹ ਕੇ ਹਿੱਸਾ ਪਾਓ ਜੀ। ਲੰਗਰਾਂ ਦੇ ਵਿੱਚ ਰਸਦਾਂ ਦੇ ਕੇ ਜਾਣੀਆਂ, ਇੱਕ ਦਿਨ ਪਹਿਲਾਂ ਦੇ ਕੇ ਜਾਓ, ਤੁਹਾਡਾ ਲੰਗਰ ਦੇ ਵਿੱਚ ਹਿੱਸਾ ਪੈ ਜੂ ਜੀ। ਤੇ ਜਲ ਜੀਰੇ ਦੀ ਛਬੀਲ ਲੁਧਿਆਣੇ ਵਾਲੀ ਸੰਗਤ ਤੇ ਇੰਦਰਜੀਤ ਸਿੰਘ ਸਿੱਧੂ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ, ਸਾਰੀ ਸੰਗਤ ਵੱਲੋਂ, ਲੁਧਿਆਣੇ ਵਾਲਿਆਂ ਵੱਲੋਂ ਲਗਾਈ ਜਾਂਦੀ ਆ, ਇਸ ਸਾਲ ਵੀ ਲਗਾਈ ਜਾਣੀ ਹੈ ਜੀ। ਤੇ ਠੰਡੇ ਮਿੱਠੇ ਜਲ ਦੀ ਛਬੀਲ ਤਰਲੋਚਨ ਸਿੰਘ ਸਿੱਧੂ ਪਿੰਡ ਗਾਮ ਉਹਨਾਂ ਵੱਲੋਂ ਲਗਾਈ ਜਾਣੀ ਆ। ਤੇ ਹੋਰ ਵੀ ਸਾਰੀਆਂ ਸੰਗਤਾਂ ਨੇ ਬਹੁਤ ਵੱਧ ਚੜ੍ਹ ਕੇ ਆਪਣਾ ਸੇਵਾ ਦੇ ਵਿੱਚ ਹਿੱਸਾ ਪਾਉਣਾ। ਅਸੀਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਤੇ ਸੇਠ ਪ੍ਰਤਾਪ ਹਸਪੀਟਲ ਬੰਗਾ ਵੱਲੋਂ, ਉਹਨਾਂ ਵੱਲੋਂ ਫ੍ਰੀ ਮੈਡੀਕਲ ਚੈੱਕਅਪ ਲਗਾਇਆ ਜਾਣਾ, ਜਿਸ ਵਿੱਚ ਮਰੀਜ਼ਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ, ਚੈੱਕਅਪ ਫ੍ਰੀ ਕੀਤਾ ਜਾਊਗਾ। ਤੇ ਅਸੀਂ ਸਾਰੀਆਂ ਸੰਗਤਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸ ਕੈਂਪ ਦਾ ਵੀ ਲਾਹਾ ਲਓ ਤੇ ਸਾਰੇ ਰਲ ਮਿਲ ਕੇ ਜਿੰਨੇ ਵੀ ਭੈਣ ਭਰਾ ਆ ਇਸ ਮੇਲੇ ਵਿੱਚ ਪਹੁੰਚੋ ਤੇ ਸਾਰੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਤੇ ਸਾਰੀਆਂ ਸੰਗਤਾਂ ਨੂੰ ਅਸੀਂ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਕਿ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੈਕਾਰਾ ਸਿੱਧੂ ਬਾਬਾ ਜੀ।
ਬੋਲ ਸੱਚੇ ਦਰਬਾਰ ਕੀ ਜੈ।
ਸਿੱਧੂ ਜਠੇਰੇ ਭੀਣ। 25 ਮਈ ਦਿਨ ਐਤਵਾਰ 2025 ਸਾਲਾਨਾ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸਿੱਧੂ ਜਠੇਰੇ ਪਿੰਡ ਭੀਣ ਵਿਖੇ ਬਾਬਾ ਸਤਨਾਮ ਸਿੰਘ ਵੱਲੋਂ ਪਹੁੰਚਣ ਦੀ ਅਪੀਲ ਕੀਤੀ ਗਈ। ਸਿੱਧੂ ਜਠੇਰੇ ਮੇਲਾ 25/5/2025 ਨੂੰ ਦਿਨ ਐਤਵਾਰ ਨੂੰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਜਾਣਕਾਰੀ ਦਿੰਦੇ ਹੋਏ ਸਤਨਾਮ ਸਿੰਘ ਬਾਬਾ। ਸੇਵਾ ਕਰਦੇ ਸਤਨਾਮ ਸਿੰਘ ਸੇਵਾਦਾਰ ਬਾਬਾ ਸਿੱਧੂ ਜਠੇਰੇ ਭੀਣ।